ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਇੱਕ ਨਵੰਬਰ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਪੂਰੇ ਹਰਿਆਣੇ ਤੋਂ, ਪੰਜਾਬ ਤੋਂ, ਆਸੇ-ਪਾਸੇ ਦੇ ਇਲਾਕਿਆਂ ਤੋਂ ਔਰ ਖਾਲੀ ਦੇਸ਼ ਤੋਂ ਨਹੀਂ, ਵਿਦੇਸ਼ ਤੋਂ ਵੀ ਬੜੀ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਉਹ ਡਾਚਰ ਪਿੰਡ ਵਿਖੇ ਇਕੱਠੀ ਹੋ ਰਹੀ ਹੈ। ਡਾਚਰ ਜਦੋਂ ਅਸੀਂ ਕਰਨਾਲ ਤੋਂ ਨਿਸੰਗ ਜਾਈਏ ਤਾਂ ਨਿਸੰਗ ਤੋਂ ਕਰੀਬ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ, ਜਿੱਥੇ ਹਰ ਸਾਲ ਇਹ ਵੱਡਾ ਸਮਾਗਮ ਹੁੰਦਾ ਹੈ, ਜਿਹਦੇ 'ਚ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੁੰਦੀ ਹੈ। ਇਹ ਸਮਾਗਮ ਹੈ ਸਤਿਕਾਰਯੋਗ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਲੰਗਰ ਸਾਹਿਬ ਹਜੂਰ ਸਾਹਿਬ ਵਾਲਿਆਂ ਵੱਲੋਂ ਜਥੇਦਾਰ ਬਾਬਾ ਗੁਰਮੀਤ ਸਿੰਘ ਦੀ ਦੇਖ ਰੇਖ ਵਿੱਚ ਇਹ ਸਮਾਗਮ ਹਰ ਸਾਲ ਕੀਤਾ ਜਾਂਦਾ ਹੈ। ਚਾਲੀ ਦਿਨ ਨਾਮ ਸਿਮਰਨ ਚੱਲਦਾ ਹੈ। ਸੰਗਤਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਰਾਜ ਕਰੇਗਾ ਖਾਲਸਾ ਡਾਚਰ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਚੌਵੀ ਘੰਟੇ ਇਕਤਾਲੀ ਦਿਨ ਲਗਾਤਾਰ ਸਿਰਫ ਨਾਮ ਸਿਮਰਨ ਕਰਦੀਆਂ ਨੇ, ਸਿਰਫ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਹੈ। ਇਹ ਜਾਪ ਕਿਵੇਂ ਚੱਲਦਾ ਪਹਿਲਾਂ ਦੇਖੋ, ਤੁਹਾਡੀ ਆਤਮਾ ਪ੍ਰਸੰਨ ਹੋ ਜਾਏਗੀ।
ਸੋ ਉਹ ਜਗ੍ਹਾ ਕਿੰਨੀ ਪਵਿੱਤਰ ਹੋ ਜਾਏਗੀ ਜਿੱਥੇ ਇਕਤਾਲੀ ਦਿਨ ਸਿਰਫ ਔਰ ਸਿਰਫ ਸਤਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ ਹੈ। ਕੋਈ ਭਾਸ਼ਣ ਨਹੀਂ, ਕੋਈ ਰਾਜਨੀਤਿਕ ਤਕਰੀਰ ਨਹੀਂ, ਕੋਈ ਫਾਲਤੂ ਦਾ ਜਿਹੜਾ ਚੁੰਝ ਗਿਆਨ ਨਹੀਂ, ਕੇਵਲ ਸਤਨਾਮ ਵਾਹਿਗੁਰੂ ਦਾ ਜਾਪ ਚੱਲਦਾ ਹੈ। ਤੇ ਕੱਲ੍ਹ ਇੱਕ ਨਵੰਬਰ ਨੂੰ ਜਦੋਂ ਇਸ ਨਾਮ ਜਪ ਸਮਾਗਮ ਦੀ ਸਮਾਪਤੀ ਹੋਣੀ ਹੈ ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਬੜਾ ਵੱਡਾ ਪੰਡਾਲ, ਜਿਹਦੇ 'ਚ ਕਰੀਬ ਕਰੀਬ ਜਿਹੜੀ ਹੈ ਲੱਖ ਕੁ ਬੰਦੇ ਦੇ ਬਹਿਣ ਦੀ ਜਿਹੜੀ ਹੈ ਜਗ੍ਹਾ ਬਣਾਈ ਜਾਂਦੀ ਹੈ, ਔਰ ਬਾਕੀ ਸੰਗਤ ਜਿਹੜੀ ਲੰਗਰ 'ਚ ਹੁੰਦੀ ਹੈ ਉਹ ਵੱਖਰੀ ਹੁੰਦੀ ਹੈ, ਜਿਹੜੀ ਬਾਹਰ ਸੰਗਤ ਖੜ੍ਹੇ ਹੋ ਕੇ ਸੁਣਦੀ ਹੈ ਵੱਖਰੀ ਹੁੰਦੀ ਹੈ। ਉਹ ਜਿਹੜਾ ਪੰਡਾਲ ਹੈ ਉੱਥੇ ਕੱਲ੍ਹ ਬੜਾ ਵੱਡਾ Gurumat ਸਮਾਗਮ ਹੋਣਾ ਹੈ। ਕੌਮ ਦੇ ਮੰਨੇ ਪਰਮੰਨੇ ਰਾਗੀ, ਢਾਡੀ, ਪ੍ਰਚਾਰਕ, ਸੰਤ ਮਹਾਂਪੁਰਸ਼ ਔਰ ਸਿੰਘ ਸਾਹਿਬਾਨ ਇਸ ਸਮਾਗਮ ਵਿੱਚ ਹਰ ਸਾਲ ਸ਼ਾਮਲ ਹੁੰਦੇ ਨੇ ਤੇ ਇਸ ਸਾਲ ਵੀ ਸ਼ਾਮਲ ਹੋ ਰਹੇ ਨੇ। ਇਸ ਬਾਰੇ ਵਧੇਰੀ ਜਾਣਕਾਰੀ ਅਸੀਂ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਤੋਂ ਲੈਂਦੇ ਹਾਂ।
ਆਪ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਨੂੰ ਪਤਾ ਹੈ ਕਿ ਗੁਰਦੁਆਰਾ ਰਾਜ ਕਰੇਗਾ ਖਾਲਸਾ ਪਿੰਡ ਡਾਚਰ ਵਿਖੇ ਜੋ ਨਾਮ ਸਿਮਰਨ ਆਰੰਭ ਸੀਗੇ, ਉਹਦੀ ਕੱਲ੍ਹ ਨੂੰ ਸਮਾਪਤੀ ਹੋਣੀ ਇੱਕ ਨਵੰਬਰ ਸ਼ਨੀਵਾਰ ਦਿਨ। ਆਪ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ, ਭਾਈ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਟਾਈਮ ਸਿਰ ਪੁੱਜਣ ਦੀ ਕਿਰਪਾਲਤਾ ਕਰਨੀ। ਸਾਢੇ ਅੱਠ ਵਜੇ ਜਿਹੜੇ ਨਾਮ ਸਿਮਰਨ ਦੇ ਜਿਹੜੇ ਆਪ ਭੋਗ ਪਾਏ ਜਾਣਗੇ, ਉਸ ਤੋਂ ਉਪਰੰਤ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪੰਡਾਲਾਂ ਵਿੱਚ ਸਜਣਗੇ। ਉਸ ਤੋਂ ਉਪਰੰਤ ਦੀਵਾਨ ਸਜਣਗੇ। ਦੀਵਾਨਾਂ ਵਿੱਚ ਜਿੱਥੇ ਰਾਗੀ ਢਾਡੀ ਕਵੀਸ਼ਰ ਕਥਾਵਾਚਕ ਆਉਣਗੇ, ਉੱਥੇ ਸੰਤ ਮਹਾਂਪੁਰਸ਼ ਸੰਤ ਬਾਬਾ ਨਰਿੰਦਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚ ਰਹੇ ਆ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ, ਗੁਰਦੁਆਰਾ ਰਾਜ ਕਰੇਗਾ ਖਾਲਸਾ ਪਿੰਡ ਡਾਚਰ ਇੱਕ ਨਵੰਬਰ ਕੱਲ੍ਹ ਨੂੰ ਜਿਹੜੀ ਉਹ ਸਮਾਪਤੀ ਹੋ ਜਾਵੇਗੀ ਔਰ ਕੱਲ੍ਹ ਨੂੰ ਸਮਾਪਤੀ ਤੋਂ ਬਾਅਦ ਜਿਹੜੇ ਬਹੁਤ ਵੱਡੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਤਿਕਾਰਯੋਗ ਬਾਬਾ ਜੀ ਨੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਕਿ ਕੱਲ੍ਹ ਇੱਕ ਨਵੰਬਰ ਨੂੰ ਕਿਵੇਂ ਸਮਾਗਮ ਹੋਣੇ ਨੇ। ਸਵੇਰ ਤੋਂ ਸਮਾਗਮ ਸ਼ੁਰੂ ਹੋ ਜਾਣਗੇ, ਸ਼ਾਮ ਤੱਕ ਚੱਲਣਗੇ। ਉੱਥੇ ਸਾਰਾ ਦਿਨ ਗੁਰੂ ਕੇ ਲੰਗਰ ਵੀ ਅਟੁੱਟ ਵਰਤਣਗੇ, ਜਿਹਦੇ ਵਾਸਤੇ ਵੱਖ-ਵੱਖ ਪਿੰਡਾਂ ਦੇ ਜਿਹੜੇ ਨੌਜਵਾਨ ਨੇ ਉਹ ਲੰਗਰ ਦੇ ਪ੍ਰਬੰਧਾਂ ਵਿੱਚ ਮਸ਼ਗੂਲ ਨੇ। ਨਾਲ ਹੀ ਕੱਲ੍ਹ ਉੱਥੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਜਾਣਾ ਹੈ। ਜਿਹੜੇ ਬਲੱਡ ਡੋਨੇਟ ਕਰਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਪ੍ਰਣਾਮ ਕਰਨਾ ਚਾਹੁੰਦੇ ਨੇ, ਉਹ ਕੱਲ੍ਹ ਉੱਥੇ ਬਲੱਡ ਡੋਨੇਟ ਵੀ ਕਰ ਸਕਦੇ ਨੇ। ਬਲੱਡ ਡੋਨੇਸ਼ਨ ਦੇ ਨਾਲ ਨਾਲ ਉੱਥੇ ਮੈਡੀਕਲ ਕੈਂਪ ਵੀ ਲੱਗ ਰਹੇ ਨੇ, ਫ੍ਰੀ ਦਵਾਈਆਂ ਵੀ ਦਿੱਤੀਆਂ ਜਾਣਗੀਆਂ, ਅੱਖਾਂ ਦੇ ਚੈੱਕਅਪ ਦੇ ਕੈਂਪ ਵੀ ਲੱਗਣਗੇ। ਸੋ ਬੜਾ ਕੁਝ ਜਿਹੜਾ ਹੈ ਕੱਲ੍ਹ ਇੱਕ ਨਵੰਬਰ ਨੂੰ ਗੁਰਦੁਆਰਾ ਰਾਜ ਕਰੇਗਾ ਖਾਲਸਾ ਪਿੰਡ ਡਾਚਰ ਜਿਹੜਾ ਨਿਸੰਗ ਤੋਂ ਨੇੜੇ ਹੈ, ਕਰਨਾਲ ਕੈਥਲ ਰੋਡ ਦੇ ਉੱਤੇ ਨਿਸੰਗ ਔਰ ਨਿਸੰਗ ਤੋਂ ਕਰੀਬ ਗੁਰਦੁਆਰਾ ਰੋੜੀ ਸਾਹਿਬ ਦੇ ਨਾਲ ਹੀ ਸੜਕ ਜਾਂਦੀ ਹੈ, ਕੇਵਲ ਪੰਜ ਸੱਤ ਕਿਲੋਮੀਟਰ ਦੇ ਉੱਤੇ ਪਿੰਡ ਡਾਚਰ ਹੈ। ਜੇ ਤੁਸੀਂ ਬਾਈ ਬੱਸ ਵੀ ਜਾਓਗੇ, ਆਪਣੀ ਗੱਡੀਆਂ ਨਾਲ ਜਾਓਗੇ ਤਾਂ ਕੋਈ ਗੱਲ ਨਹੀਂ, ਵੱਡੀ ਪਾਰਕਿੰਗ ਹੈ, ਤੇ ਜੇ ਤੁਸੀਂ ਬਾਈ ਬੱਸ ਵੀ ਜਾਓ ਤਾਂ ਨਿਸੰਗ ਤੋਂ ਬੜੇ ਸਾਧਨ ਨੇ ਜਿਹੜੇ ਤੁਹਾਨੂੰ ਡਾਚਰ ਜਾਣ ਵਾਸਤੇ ਮਿਲ ਜਾਣਗੇ। ਸੋ ਸੰਗਤ ਨੂੰ ਬੇਨਤੀ ਹੈ, ਕੱਲ੍ਹ ਦੇ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਵੋ, ਕਿਉਂਕਿ ਕੱਲ੍ਹ ਦੇ ਸਮਾਗਮ ਦੇ ਵਿੱਚ ਜਿੱਥੇ ਕਥਾ, ਕੀਰਤਨ, ਬਾਣੀ, Guru Itihas ਦਾ ਪ੍ਰਵਾਹ ਚੱਲਦਾ ਹੈ, ਉੱਥੇ ਕੌਮੀ ਮਸਲਿਆਂ ਤੇ ਪੰਥਕ ਵਿਚਾਰਾਂ ਵੀ ਹੁੰਦੀਆਂ ਨੇ। ਆਓ ਮਿਲ ਕੇ ਕੱਲ੍ਹ ਦੇ ਸਮਾਗਮ ਦਾ ਹਿੱਸਾ ਬਣੀਏ। ਔਰ ਸੰਗਤਾਂ ਦੀ ਜਾਣਕਾਰੀ ਵਾਸਤੇ ਇਹ ਵੀ ਦੱਸ ਦਈਏ ਕਿ ਇਹ ਸਮੁੱਚਾ ਸਮਾਗਮ ਜਿਹੜਾ ਹੈ ਉਹ ਕੱਲ੍ਹ Ek Onkar Media ਦੇ ਉੱਤੇ ਲਾਈਵ ਚੱਲੇਗਾ। ਸਾਡੀ ਟੀਮ ਉੱਥੇ ਲਾਈਵ ਵਾਸਤੇ ਪਹੁੰਚੇਗੀ। ਹੋਰ ਵੀ ਚੈਨਲਾਂ ਤੇ ਲਾਈਵ ਚੱਲਦਾ ਹੈ ਤੇ Ek Onkar Media ਦੇ ਉੱਤੇ ਵੀ ਇਹ ਸਮੁੱਚਾ ਪ੍ਰੋਗਰਾਮ ਜਿਹੜਾ ਕੱਲ੍ਹ ਲਾਈਵ ਕੀਤਾ ਜਾਏਗਾ। ਜੋ ਸੰਗਤਾਂ ਉੱਥੇ ਪਹੁੰਚਣ, ਉਹ ਸਾਡੇ ਚੈਨਲ ਨੂੰ ਮੌਕੇ ਤੇ ਲਾਈਵ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਵੀ ਕਰਨ, ਤਾਂ ਕਿ ਜਿਹੜੇ ਘਰ ਤੁਹਾਡੇ ਰਿਸ਼ਤੇਦਾਰ ਬੈਠੇ ਨੇ, ਜਿਹੜੇ ਨਹੀਂ ਸਮਾਗਮ ਵਿੱਚ ਸ਼ਾਮਲ ਹੋ ਸਕਦੇ, ਉਹ ਲਾਈਵ ਦੇਖ ਸਕਣ, ਤੇ ਜਿਹੜੇ ਨਹੀਂ ਸ਼ਾਮਲ ਹੋ ਪਾ ਰਹੇ ਜਾਂ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਨੇ, ਉਹ ਸਾਡੇ ਚੈਨਲ ਦੇ ਉੱਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਫਾਲੋ ਕਰਕੇ ਸਾਡੇ ਚੈਨਲ ਤੇ, YouTube channel ਤੇ ਵੀ ਚੱਲੇਗਾ Ek Onkar Media ਕਰਨਾਲ। ਅਗਰ ਤੁਸੀਂ YouTube ਤੇ ਈ ਕੇ ਇੱਕ ਓੰਕਾਰ ਮੀਡੀਆ ਕਰਨਾਲ ਲਿਖੋਗੇ ਤੇ YouTube ਤੇ ਸਾਡਾ ਚੈਨਲ ਆ ਜਾਏਗਾ, ਔਰ Facebook ਤੇ Ek Onkar Media ਦੇ ਨਾਮ ਤੇ ਪਾਓਗੇ ਸਾਡਾ ਚੈਨਲ ਆ ਜਾਏਗਾ। ਉਸ ਪ੍ਰੋਗਰਾਮ ਦੀ ਪੂਰੀ ਜਿਹੜੀ ਲਾਈਵ ਕਵਰੇਜ ਹੈ ਉਹ Ek Onkar Media ਦੇ ਉੱਤੇ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।